ਸਿਆਸਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਮਨਪ੍ਰੀਤ ਇਆਲੀ ਦੇ ਇੱਕ ਬਿਆਨ ਨੇ ਜਿਹੜਾ ਸਿਆਸਤ ਵਿੱਚ ਤਰਥੱਲੀ ਮਚਾ ਦਿੱਤੀ, ਜਿਸ ਤੋਂ ਬਾਅਦ ਦਲਜੀਤ ਚੀਮਾ ਵੀ ਭੱਗ ਗਏ, ਜਿਨ੍ਹਾਂ ਨੇ ਪਲਟਵਾਂ ਜਵਾਬ ਜਿਹੜਾ ਮਨਪ੍ਰੀਤ ਇਆਲੀ ਨੂੰ ਦਿੱਤਾ। ਤਾਂ ਉਧਰੋਂ ਜਿਹੜਾ ਚਰਨਜੀਤ ਬਰਾੜ ਵੀ ਖੜੇ ਹੋ ਗਏ ਨੇ ਇਸ ਮਾਮਲੇ ਤੇ। ਚਰਨਜੀਤ ਬਰਾੜ ਨੇ ਵੀ ਜਿਹੜਾ ਧਾਵਾ ਬੋਲ ਦਿੱਤਾ, ਕਈ ਤੜਕਸਾਰ ਜਿਹੜੇ ਵੱਡੇ ਐਲਾਨ ਕਰ ਦਿੱਤੇ ਨੇ।
ਦੇਖੋ, ਪਿਛਲੇ ਦਿਨਾਂ ਦੇ ਵਿੱਚ ਇੱਕ ਸ਼੍ਰੋਮਣੀ ਅਕਾਲੀ ਦਲ ਦੇ IT wing ਵੱਲੋਂ ਕਹਿ ਲਈਏ, ਪਾਰਟੀ ਵੱਲੋਂ ਕਹਿ ਲਈਏ, ਇੱਕ ਮੇਰੀ ਪੁਰਾਣੀ ਵੀਡੀਓ ਕੱਢ ਕੇ ਤੇ ਮੈਨੂੰ ਮੇਰੇ ਬਾਰੇ ਲਿਖਿਆ ਕਿ ਦੋਗਲਾ ਸਟੈਂਡ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇੱਕ ਗੱਲ ਕਰਾਂ ਕਿ ਉਸ ਵੇਲੇ ਜਦੋਂ ਵਿਧਾਨ ਸਭਾ ਦੇ ਵਿੱਚ ਮੁੱਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੈਨਲ ਦੇ ਲਾਈਵ ਕਰਨ ਲਈ ਸਰਕਾਰ ਵੱਲੋਂ ਨਵਾਂ ਕਾਨੂੰਨ ਬਣਾਉਣ ਦੀ ਗੱਲ ਕੀਤੀ ਗਈ ਸੀ, ਜਿਹਦੀ ਮੈਂ ਵਿਰੋਧਤਾ ਕੀਤੀ ਸੀ ਕਿ ਸਰਕਾਰ ਕੋਈ ਕਾਨੂੰਨ ਨਹੀਂ ਬਣਾ ਸਕਦੀ, ਔਰ ਮੈਂ ਅੱਜ ਵੀ ਉਸ ਗੱਲ ਤੇ ਖੜਾ ਹਾਂ ਔਰ ਵਿਰੋਧਤਾ ਕਰਦੇ ਹਾਂ। ਇੱਕ ਗੱਲ। ਦੂਜੀ ਗੱਲ, ਜਿਹੜੀ ਅੱਜ ਜਿਹੜੀ ਗੱਲ ਚੱਲ ਰਹੀ ਹੈ ਤੇ ਜਿਹਦੇ ਬਾਰੇ ਮੈਂ ਅੱਜ ਬੋਲਿਆ, ਮੈਂ ਨਾਲ ਵੀਡੀਓ ਅਟੈਚ ਕਰੂੰਗਾ, ਭਾਵੇਂ ਤਾਂ ਉਹ ਮੌਜੂਦਾ ਸਰਕਾਰ ਦੇ ਮੰਤਰੀ ਬੋਲੇ ਹੈ, ਤਾਂ ਉਹਨਾਂ ਨੇ ਬੜੇ ਜ਼ੋਰ ਸ਼ੋਰ ਨਾਲ ਕਿਹਾ ਕਿ ਨਾ ਇਹ ਸਰਕਾਰ ਦਾ ਮੁੱਦਾ, ਨਾ ਇਹ ਇਸ ਹਾਊਸ ਦਾ ਮੁੱਦਾ, ਪਰ ਹਰ ਸਿੱਖ ਨਾਲ ਜੁੜਿਆ ਹੋਇਆ ਹੈ, ਔਰ ਘੱਟੋ ਘੱਟ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਇੱਥੇ ਇਆਲੀ ਸਾਹਿਬ ਬੈਠੇ ਹੈ, ਉਹ ਜ਼ਰੂਰ ਸਪਸ਼ਟ ਕਰਨ। ਉਹਨਾਂ ਨੇ ਸਿਰਫ ਫਿਕਰਮੰਦੀ ਜ਼ਾਹਰ ਕੀਤੀ, ਕਿਤੇ ਉਹਨਾਂ ਨੇ ਸਰਕਾਰ ਨੂੰ ਕਾਨੂੰਨ ਬਣਾਉਣ ਲਈ ਜਾਂ ਸਰਕਾਰ ਦੇ ਦਖਲ ਦੀ ਗੱਲ ਉਹਨਾਂ ਨੇ ਵੀ ਨਹੀਂ ਕੀਤੀ। ਉਸੇ ਦੇ ਜਵਾਬ ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਇਆਲੀ ਸਾਹਿਬ, ਜਿਨ੍ਹਾਂ ਦੀ ਵੀਡੀਓ ਨਾਲ ਪਿੱਛੇ ਅਟੈਚ ਕੀਤੀ ਗਈ ਹੈ, ਉਹਨਾਂ ਨੇ ਵੀ ਬੋਲਦਿਆਂ ਇਹ ਗੱਲ ਕਹੀ ਕਿ ਦੇਖੋ, ਇਹ ਬਹੁਤ ਵੱਡਾ ਮੁੱਦਾ ਹੈ, ਵਿਧੀ ਵਿਧਾਨ ਬਣਨਾ ਚਾਹੀਦਾ। ਨਾ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਕੋਈ ਤੇ ਨਾ ਸਰਕਾਰ ਦੇ ਦਖਲ ਦੀ ਕੋਈ ਮੰਗ ਕੀਤੀ। ਇਸ ਕਰਕੇ ਮੈਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਹੈ, ਝੂਠ ਪਰੋਸਣਾ ਲੋਕਾਂ ਨੂੰ ਬੰਦ ਕਰਨ। ਡਾਕਟਰ ਚੀਮਾ ਸਾਹਿਬ ਨੇ ਇਸ ਗੱਲ ਨੂੰ ਬਹੁਤ ਵੱਡਾ ਮੁੱਦਾ ਬਣਾਇਆ। ਕੋਈ ਕਿਸੇ ਨੇ ਸਰਕਾਰ ਤੋਂ ਮੰਗ ਰੱਖੀ ਹੋਵੇ, ਸਰਕਾਰ ਦਾ ਜਿਹੜਾ ਹੈਗਾ ਕੋਈ ਗੱਲ ਕੀਤੀ ਹੋਵੇ, ਵਿਧਾਨ ਸਭਾ ਦੇ ਵਿੱਚ ਜ਼ਿਕਰ ਹੋਇਆ, ਲੋਕਾਂ ਦੇ ਕੰਨ ਖੜੇ ਹੋਏ ਆ, ਕਿਉਂਕਿ ਜਿਹੜੇ ਸਿਧਾਂਤਾਂ ਨੂੰ ਢਾਹ ਢੇਰੀ ਕਰਨ ਵਾਲੇ ਲੋਕ ਹੈ, ਉਹ ਜਦੋਂ ਨੰਗੇ ਹੁੰਦੇ ਆ ਤਾਂ ਫਿਰ ਉਹ ਚੀਕਾਂ ਵੱਜਦੀਆਂ। ਇਸ ਕਰਕੇ ਮੈਂ ਸਮਝਦਾ ਕਿ ਸਰਕਾਰ ਨੇ ਨਾ ਕੋਈ ਦਖਲ ਦਿੱਤਾ, ਨਾ ਸਰਕਾਰ ਤੋਂ ਮੰਗ ਕੀਤੀ ਹੈ ਤੇ ਨਾ ਕੋਈ ਸਰਕਾਰ ਨਾਲ ਰਲਿਆ ਹੋਇਆ। ਐਵੇਂ ਹੀ ਬਾਤ ਦਾ ਬਤੰਗੜ ਬਣਾ ਦੇਣਾ ਕਿ ਇਆਲੀ ਸਾਹਿਬ ਸਰਕਾਰ ਨਾਲ ਰਲੇ ਆ, ਸਰਕਾਰ ਦੀ ਤੇ ਇਆਲੀ ਸਾਹਿਬ ਦੀ ਇੱਕ ਗੱਲ ਹੈ। ਸਿੱਖਾਂ ਦੀ ਇੱਕ ਮੰਗ ਹੈ। ਸਿੱਖ ਚਾਹੁੰਦੇ ਆ ਕਿ ਜਿਹੜੇ ਸਿਧਾਂਤ ਤੁਸੀਂ ਚਕਨਾ ਚੂਰ ਕਰਨ ਤੇ ਲੱਗੇ ਹੋ, ਢਾਹ ਢੇਰੀ ਕਰਨ ਤੇ ਲੱਗੇ ਹੋ, ਉਹਨਾਂ ਸਿਧਾਂਤਾਂ ਨੂੰ ਕਿਵੇਂ ਬਚਾਇਆ ਜਾ ਸਕੇ। ਉਹ ਸਿਰਫ ਸਿੱਖਾਂ ਦੀ ਫਿਕਰਮੰਦੀ ਦੀ ਗੱਲ ਹੋਈ ਹੈ, ਕਿਸੇ ਨੇ ਕੋਈ ਦਖਲ ਨਹੀਂ ਦਿੱਤਾ ਤੇ ਨਾ ਕੋਈ ਮੈਂ ਦੋਗਲਾ ਸਟੈਂਡ ਰੱਖਿਆ। ਔਰ ਮੈਂ ਵੈਸੇ ਵੀ ਤੁਹਾਨੂੰ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਬੜੀਆਂ ਪੁਰਾਣੀਆਂ ਵੀਡੀਓ ਪਈਆਂ, ਜੇ ਦੋਗਲੇ ਸਟੈਂਡ ਵਾਲੀਆਂ ਆਪਾਂ ਕੱਢਾਂਗੇ। ਇਸ ਕੰਮ 'ਚ ਨਾ ਪਾਓ, ਲੋਕਾਂ ਦਾ ਢਿੱਡ ਨਹੀਂ ਭਰਦਾ। ਲੋਕਾਂ ਦਾ ਢਿੱਡ ਕਿਸੇ ਕੰਮ ਕਰਨ ਨਾਲ ਭਰਨਾ। ਆਪਾਂ ਨਵੀਂ ਪਾਲਿਸੀ ਕੀ ਕਰ ਸਕਦੇ ਹਾਂ, ਨਵਾਂ ਕੀ ਕਰ ਸਕਦੇ ਹਾਂ, ਲੋਕਾਂ ਦੇ ਸਹਿਯੋਗੀ ਕਿਵੇਂ ਹੋ ਸਕਦੇ ਹਾਂ, ਉਹਨਾਂ ਗੱਲਾਂ ਤੇ ਆਪਾਂ ਆਈਏ, ਇਹਨਾਂ ਗੱਲਾਂ 'ਚ ਨਾ ਪਾਓ।
ਕਿ ਇਹ ਲੋਕ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਵਰਤ ਰਹੇ, ਉਹਨਾਂ ਦੇ ਨਾਂ ਤੇ ਕਮੇਟੀਆਂ ਆਪਣੇ ਆਪ ਬਣਾਈ ਫਿਰਦੇ ਆ। ਤੇ ਦਿਲ ਕੀ ਹੈ ਇਹਨਾਂ ਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਸਾਰੀ ਦੁਨੀਆ ਦੇ ਵਿੱਚ ਜਿਹੜਾ ਸਿੱਖਾਂ ਨੂੰ ਸੇਧ ਦੇ ਰਿਹਾ ਤੇ ਮੰਗ ਕੀ ਕਰ ਰਿਹਾ ਮਨਪ੍ਰੀਤ ਸਿੰਘ ਅਯਾਲੀ ਤੇ ਉਧਰ ਆਮ ਆਦਮੀ ਪਾਰਟੀ ਦਾ ਮੰਤਰੀ ਜਿਹੜਾ ਰਵਜੋਤ ਸਿੰਘ ਬੈਂਸ ਮੰਗ ਕੀ ਕਰ ਰਿਹਾ ਕਿ ਵਿਧਾਨ ਸਭਾ ਵਿਧੀ ਵਿਧਾਨ ਬਣਾਵੇ ਅਕਾਲ ਤਖਤ ਸਾਹਿਬ ਦਾ। ਹੁਣ ਦੱਸੋ, ਅਕਾਲ ਤਖਤ ਸਾਹਿਬ ਵਿਧਾਨ ਸਭਾ ਤੋਂ ਛੋਟਾ ਹੋ ਗਿਆ? ਔਰ ਮਨਪ੍ਰੀਤ ਸਿੰਘ ਅਯਾਲੀ ਜਿਹੜਾ ਉਹਦੇ ਵਿੱਚ ਜਿਹੜਾ ਉੱਤੇ ਉੱਠ ਕੇ ਡਿਬੇਟ 'ਚ ਹਿੱਸਾ ਲਵੇ। ਔਰ ਅੱਜ ਵੀ ਸਾਡਾ ਜਿਹੜਾ ਰੈਜ਼ੋਲੂਸ਼ਨ ਪਾਸ ਕੀਤਾ ਗਿਆ, ਉਹਦੇ ਵਿੱਚ ਸਾਰੇ ਜਿਹੜੇ ਨਾਲ ਉਹਨਾਂ ਦੇ ਮਨਪ੍ਰੀਤ ਅਯਾਲੀ ਦੇ ਸਾਥੀ ਖੜੇ ਆ, ਉਹ ਸਾਰਿਆਂ ਦੇ ਬਾਰੇ ਦੇ ਵਿੱਚ ਜਿਹੜਾ ਅਸੀਂ ਅੱਜ ਫੇਰ ਰੈਜ਼ੋਲੂਸ਼ਨ 'ਚ ਮੰਗ ਕੀਤੀ ਆ ਕਿ ਆਪੋ ਆਪਣੀ ਪੋਜੀਸ਼ਨ ਸਪਸ਼ਟ ਕਰੋ। ਹਾਲੇ ਤੱਕ ਉਹ ਚੁੱਪ ਨੇ, ਤੇ ਜੇ ਉਹ ਚੁੱਪ ਨੇ ਤੇ ਫਿਰ ਸਮਝਿਆ ਜਾਏਗਾ ਕਿ ਉਹ ਸਾਰੇ ਮਨਪ੍ਰੀਤ ਸਿੰਘ ਅਯਾਲੀ ਦੇ ਇਸ ਜਿਹੜੀ ਇਸ਼ੂ ਵਿਧਾਨ ਸਭਾ ਵਿੱਚ ਉਠਾਇਆ ਗਿਆ ਸੀ, ਇਹਦੇ ਹੱਕ ਵਿੱਚ ਨੇ। ਕਿਉਂਕਿ ਉਸ ਦਿਨ ਵੀ ਮੈਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਬੇਨਤੀ ਕੀਤੀ ਸੀ, ਅੱਜ ਸਾਰੀ ਪਾਰਟੀ ਨੇ ਵੀ ਜਿਹੜੇ ਮੀਟਿੰਗ ਦੇ ਵਿੱਚ ਇਹ ਗੱਲ ਕੀਤੀ ਹੈ ਕਿ ਜੇ ਉਹ ਹਾਲੇ ਵੀ ਚੁੱਪ ਨੇ ਤੇ ਇਹਦਾ ਮਤਲਬ ਹੈ ਕਿ ਸਾਰਿਆਂ ਨੇ ਸਹਿਮਤੀ ਦੇ ਨਾਲ ਅਕਾਲ ਤਖਤ ਸਾਹਿਬ ਨੂੰ ਵਿਧਾਨ ਸਭਾ ਦੇ ਅਧੀਨ ਕਰਨ ਦਾ ਜਿਹੜਾ ਮੁੱਦਾ ਉਠਾਇਆ ਸੀ, ਇਹ ਸਾਰੇ ਉਹਦੇ ਵਿੱਚ ਜਿਹੜੇ ਸ਼ਾਮਲ ਸਮਝੇ ਜਾਣਗੇ। ਇਸ ਕਰਕੇ ਅਸੀਂ ਫੇਰ ਰੈਜ਼ੋਲੂਸ਼ਨ ਪਾ ਕੇ ਤੇ ਇਹਨਾਂ ਕੋਲੋਂ ਅਸੀਂ ਮੰਗ ਕੀਤੀ ਹੈ ਕਿ ਇਹ ਜਿਹੜਾ ਸਾਰੀ ਲੀਡਰਸ਼ਿਪ ਜਿਹੜੀ ਹੈ ਉਹ ਇਹਦੀ ਤੇ ਆਪਣੀ ਪੋਜੀਸ਼ਨ ਜਿਹੜੀ ਹੈ ਉਹ ਕਲੀਅਰ ਕਰੇ। ਦੂਸਰੀ ਗੱਲ ਹੈ ਕਿ ਇੱਕ ਇਹ ਸਰਕਾਰ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ ਪੋਲੂਸ਼ਨ ਦੇ ਬਾਰੇ 'ਚ। ਪਹਿਲਾਂ ਦਿੱਲੀ 'ਚ ਕੇਜਰੀਵਾਲ ਸਾਹਿਬ ਵੀ ਪੋਲੂਸ਼ਨ ਦੇ ਬੜੇ ਵੱਡੇ ਵੱਡੇ ਦਮਗਜੇ ਮਾਰਦੇ ਸੀ ਤੇ ਉੱਥੇ ਤੇ ਕੀ ਹਾਲ ਕਰਕੇ ਆਏ ਦਿੱਲੀ ਦਾ ਪਤਾ ਹੀ ਹੈ। ਹੁਣ ਪੰਜਾਬ ਦੇ ਵਿੱਚ ਆਏ ਆ ਤੇ ਇੱਥੇ ਪੋਲੂਸ਼ਨ ਦਾ ਹਾਲ ਦਿਨੋਂ ਦਿਨ ਜਿਹੜਾ ਮਾੜਾ ਹੋ ਰਿਹਾ ਆ। ਐਨਵਾਇਰਮੈਂਟ ਦਾ ਦੇਖੋ ਕਿੰਨਾ ਡੈਮੇਜ ਜਿਹੜਾ ਇਹ ਮਾਈਨਿੰਗ ਜਿਹੜੀ ਇਲੀਗਲ ਹੋ ਰਹੀ ਆ ਉਹਦੇ ਨਾਲ ਹੋ ਰਿਹਾ। ਬੁੱਢੇ ਨਾਲੇ ਦਾ, ਦਰਿਆ ਦਾ ਕਿੱਡਾ ਵੱਡਾ ਜ਼ਹਿਰ ਜ਼ਹਿਰੀਲੇ ਪਾਣੀਆਂ ਦਾ ਜਿਹੜਾ ਇਸ਼ੂ ਬਣਿਆ ਹੋਇਆ। ਤੇ ਉਮੀਦ ਤਾਂ ਸਰਕਾਰ ਤੋਂ ਕੀਤੀ ਜਾਂਦੀ ਹੈ ਕਿ ਕਾਨੂੰਨ ਸਖਤ ਕਰੋਗੇ ਕਿ ਅੱਗੇ ਨਾਲੋਂ ਪ੍ਰਦੂਸ਼ਣ ਵਧ ਰਿਹਾ। ਤੇ ਮੈਂ ਤਾਂ ਹੈਰਾਨ ਸੀ ਕਿ ਸੰਤ ਸੀਚੇਵਾਲ ਕਿਵੇਂ ਚੁੱਪ ਰਹਿ ਗਏ, ਕਿਉਂਕਿ ਉਹਨਾਂ ਦਾ ਸਾਰੀ ਜ਼ਿੰਦਗੀ ਜਿਹੜੀ ਆ ਉਹ ਕਾਲੀ ਵੇਈਂ ਨੂੰ ਜਿਹੜਾ ਹੈਗਾ ਉਹ ਸਾਫ਼ ਕਰਨ ਤੇ ਲੱਗ ਗਈ। ਤੇ ਅੱਜ ਉਹਨਾਂ ਦੀ ਸਰਕਾਰ ਜਿਹੜੀ ਹੈ ਸਟੇਟ ਦੇ ਵਿੱਚ, ਉਹਨੇ ਜਿਹੜਾ ਕਾਨੂੰਨ ਪਹਿਲਾਂ ਸਖਤ ਬਣਿਆ ਸੀ ਜਿਹਦੇ 'ਚ ਸਜ਼ਾ ਦੀ ਪ੍ਰੋਵੀਜ਼ਨ ਸੀ, ਉਹਨੂੰ ਮਾਫ ਕਰਕੇ ਤੇ ਜੁਰਮਾਨੇ ਤੇ ਲਿਆਂਦਾ ਵੀ ਜੇ ਕਿਤੇ ਕੋਈ ਫਸ ਵੀ ਜਾਵੇ ਤੇ ਜੁਰਮਾਨਾ ਦੇ ਕੇ ਛੁੱਟ ਜਾਵੇ। ਤੇ ਇਹਦੇ ਨਾਲ ਪੋਲਿਊਸ਼ਨ ਵਧੇਗਾ, ਉਹਨਾਂ ਦੇ ਹੌਸਲੇ ਵਧਣਗੇ ਕਿ ਉਹਨਾਂ ਦੇ ਹੌਸਲੇ ਘਟਣਗੇ? ਮੈਂ ਤਾਂ ਬਾਬਾ ਸੀਚੇਵਾਲ ਜੀ ਨੂੰ ਪੁੱਛਦਾ ਵੀ ਹੁਣ ਤਾਂ ਇਹੋ ਜਿਹੀ ਸਰਕਾਰ 'ਚ ਕੀ ਬਣ ਕੇ ਰਹੋਗੇ ਤੁਸੀਂ? ਤਾਂ ਉਦੋਂ ਸਰਕਾਰਾਂ ਦੇ ਸਾਹਮਣੇ ਚਟਾਨ ਬਣ ਕੇ ਖੜ ਜਾਂਦੇ ਸੀ, ਚੰਗੀ ਗੱਲ ਸੀ।
ਪਰ ਅੱਜ ਤੁਹਾਡੀ ਸਰਕਾਰ ਪੋਲੂਸ਼ਨ ਤੇ ਜਿਹੜੀ ਹੈ ਇੰਨੀ ਨਰਮ ਪਈ ਹੈ, ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਪਬਲਿਕਲੀ ਉਹਨਾਂ ਨੂੰ ਇਸ ਗੱਲ ਤੇ ਸਟੈਂਡ ਲੈਣਾ ਚਾਹੀਦਾ ਕਿ ਜਾਂ ਉਹਨਾਂ ਦੀ ਸਰਕਾਰ ਇਹ ਵਾਪਸ ਲਵੇ ਤੇ ਨਹੀਂ ਤਾਂ ਉਹਨਾਂ ਨੂੰ ਛੱਡ ਦੇਣੀ ਚਾਹੀਦੀ, ਕਿਉਂਕਿ ਛੋਟੀ ਜਿਹੀ ਗੱਲ ਨਹੀਂ ਹੈ ਕਿ ਜਿਸ ਬੰਦੇ ਨੇ ਸਾਰੀ ਉਮਰ ਲਾਈ ਹੋਵੇ ਤੇ ਪੋਲੂਸ਼ਨ ਤੇ, ਤੇ ਹੁਣ ਉਹਨਾਂ ਦੇ ਵਿੱਚ ਹੁੰਦਿਆਂ ਹੋਇਆ ਰਾਜ ਸਭਾ ਮੈਂਬਰ, ਉਹਨਾਂ ਦੀ ਸਰਕਾਰ ਜਿਹੜੀ ਇਸ ਤਰ੍ਹਾਂ ਦੇ ਕੰਮ ਕਰੇ। ਇਹ ਕਿਉਂ ਹੋਇਆ, ਇਹ ਬਾਬਾ ਜੀ ਨੂੰ ਸਰਕਾਰ ਤੋਂ ਪੁੱਛਣਾ ਵੀ ਚਾਹੀਦਾ, ਇਹ ਤੇ ਆਪਣਾ ਸਟੈਂਡ ਵੀ ਸਪਸ਼ਟ ਕਰਨਾ ਚਾਹੀਦਾ। ਔਰ ਇੱਕ ਜਿਹੜਾ ਕੇਂਦਰ ਸਰਕਾਰ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਿਹੜਾ ਵਕਫ ਬੋਰਡ ਨੂੰ ਅਮੈਂਡ ਕਰਨ ਦਾ ਜਿਹੜਾ ਕਾਨੂੰਨ ਲਿਆਂਦਾ ਜਾ ਰਿਹਾ, ਉਹਦੀ ਵੀ ਅੱਜ ਦੀ ਮੀਟਿੰਗ ਦੇ ਵਿੱਚ ਉਹਦੇ ਤੇ ਵੱਡੀ ਚਰਚਾ ਕੀਤੀ ਗਈ। ਦੇਖੋ, ਮਿਨੋਰਟੀਜ਼ ਇਸ ਦੇਸ਼ ਦਾ ਜਿਹੜਾ ਗੁਲਦਸਤਾ ਸਾਡਾ, ਉਹਦਾ ਇੱਕ ਅਹਿਮ ਹਿੱਸਾ। ਸਾਰੇ ਧਰਮਾਂ ਦੇ ਲੋਕ ਰਹਿੰਦੇ ਆ, ਸਾਰੇ ਵਰਗਾਂ ਦੇ ਲੋਕ ਰਹਿੰਦੇ ਆ, ਔਰ ਮਿਨੋਰਟੀ ਦਾ ਖਾਸ ਤੌਰ ਤੇ ਇੱਕ ਅਹਿਮ ਸਥਾਨ ਹੈ ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ, ਦੇਸ਼ ਨੂੰ ਮਜ਼ਬੂਤੀ ਵਿੱਚ ਲਿਜਾਣ ਵਾਸਤੇ। ਔਰ ਕੇਂਦਰ ਦੀ ਸਰਕਾਰ ਜਿਹੜੀ ਆ, ਪਹਿਲਾਂ ਸਿੱਖ ਇੰਸਟੀਚਿਊਸ਼ਨ ਦੇ ਦੁਆਲੇ ਹੋਈ ਸੀਗੀ ਕਿ ਸਾਡੇ ਹਜੂਰ ਸਾਹਿਬ, ਪਟਨਾ ਸਾਹਿਬ, ਉਹਨਾਂ ਦੇ ਬੋਰਡਾਂ ਦੇ ਵਿੱਚ ਜਿਹੜੀ ਨੋਮੀਨੇਸ਼ਨ ਹੈ ਉਹਦੇ ਨਾਲ ਜਿਹੜੇ ਆ ਉਹ ਜਿਹੜੇ ਆਪਣੇ ਬੰਦੇ ਜਿਹੜੇ ਆ ਉਹਦੇ ਚ ਲਾਉਣੇ ਸ਼ੁਰੂ ਕਰ ਦਿੱਤੇ ਸੀਗੇ। ਜਿਹੜੇ ਬੰਦੇ ਮਰਿਆਦਾ ਦੀਆਂ ਜਿਹੜੀਆਂ ਪੂਰੀਆਂ ਵੀ ਨਹੀਂ ਕਰਦੇ ਸ਼ਰਤਾਂ, ਉਹ ਬੰਦੇ ਲਾਉਣੇ ਸ਼ੁਰੂ ਕਰ ਦਿੱਤੇ ਸੀਗੇ। ਅਸੀਂ ਵੀ ਉਹਦਾ ਵਿਰੋਧ ਹਾਲੇ ਤੱਕ ਕਰਦੇ ਹਾਂ। ਫਿਰ ਦਿੱਲੀ ਦੇ ਵਿੱਚ ਵੀ ਸਰਕਾਰ ਨੇ ਸਾਡੀ ਜਿਹੜੀ ਦਿੱਲੀ ਕਮੇਟੀ ਦੇ ਵਿੱਚ ਧੱਕੇ ਨਾਲ ਕਬਜ਼ਾ ਕਰ ਲਿਆ ਸੀਗਾ। ਪਰ ਹੁਣ ਸਾਡੇ ਮੁਸਲਮ ਭਰਾਵਾਂ ਦੇ ਜਿਹੜੇ ਵੱਡਾ ਇੰਪੋਰਟੈਂਟ ਉਹਨਾਂ ਦੀ ਇੰਸਟੀਚਿਊਸ਼ਨ ਹੈ ਵਕਫ ਬੋਰਡ, ਉਹਦੇ ਕਾਨੂੰਨਾਂ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਜਿਹੜੇ ਫੇਰਬਦਲ ਕਰਕੇ ਤੇ ਨੋਮੀਨੇਸ਼ਨ ਵਾਲੇ ਬੰਦਿਆਂ ਦੀਆਂ ਗਿਣਤੀਆਂ ਵਧਾਈਆਂ ਜਾ ਰਹੀਆਂ ਤੇ ਉਹਨਾਂ ਦੇ ਬੰਦੇ ਦੀਆਂ ਗਿਣਤੀਆਂ ਘਟਾਈਆਂ ਜਾ ਰਹੀਆਂ। ਇਹ ਮੈਂ ਸਮਝਦਾ ਕਿ ਘੱਟ ਗਿਣਤੀਆਂ ਦੇ ਨਾਲ, ਖਾਸ ਕਰਕੇ ਮੁਸਲਿਮ ਘੱਟ ਗਿਣਤੀ ਦੇ ਨਾਲ ਇੱਕ ਬਹੁਤ ਵੱਡੀ ਬੇਇਨਸਾਫੀ ਹੈ। ਔਰ ਉਸ ਤੋਂ ਵੀ ਵੱਡੀ ਬੇਇਨਸਾਫੀ ਹੈ ਕਿ ਇਹ ਵੀ ਲਿਖਿਆ ਗਿਆ ਕਿ ਨਾਨ ਮੁਸਲਮ ਜਿਹੜੇ ਪ੍ਰਪੋਜ਼ ਕੀਤੇ ਗਏ ਆ ਕਿ ਨਾਨ ਮੁਸਲਮ ਵੀ ਉਹਦੇ ਮੈਂਬਰ ਬਣ ਸਕਦੇ। ਦੱਸੋ, ਇਹ ਕੋਈ ਕਮਿਊਨਿਟੀ ਕਿੱਦਾਂ ਬਰਦਾਸ਼ਤ ਕਰ ਸਕਦੀ? ਕੋਈ ਵੀ ਧਰਮ ਹੋਵੇ, ਜੇ ਹਿੰਦੂ ਧਰਮ ਹੈ ਤਾਂ ਉਹਦੇ ਧਾਰਮਿਕ ਸਥਾਨ ਹੈ ਤੇ ਉੱਥੇ ਕੁਦਰਤੀ ਗੱਲ ਹੈ ਕਿ ਜਿਹੜੇ ਹਿੰਦੂ ਵੀਰ ਨੇ ਉਹਨਾਂ ਦਾ ਹੱਕ ਹੈ, ਜੇ ਈਸਾਈ ਨੇ ਤੇ ਉੱਥੇ ਉਹਨਾਂ ਦਾ ਹੱਕ ਹੈ, ਜੇ ਮੁਸਲਮਾਨ ਨੇ ਉਹਨਾਂ ਦੇ ਸੰਸਥਾਨ ਨੇ ਉਹਨਾਂ ਦਾ ਹੱਕ ਹੈ, ਜੇ ਸਿੱਖ ਨੇ ਤੇ ਸਿੱਖਾਂ ਦਾ ਹੱਕ ਹੈ, ਇਸੇ ਤਰ੍ਹਾਂ ਬਾਕੀਆਂ ਦਾ। ਤੇ ਇਹ ਕਿੱਦਾਂ ਹੋ ਸਕਦਾ ਕਿ ਤੁਸੀਂ ਹੁਣ ਉਹਨਾਂ ਦੇ ਜਿਹੜੇ ਇੱਕ ਧਾਰਮਿਕ ਨੇਚਰ ਦੀਆਂ ਸੰਸਥਾਵਾਂ ਨੇ, ਜਿਹੜੇ ਉਹਨਾਂ ਦੇ ਧਰਮ ਦੀ ਬਿਹਤਰੀ ਵਾਸਤੇ, ਸਮਾਜ ਦੀ ਬਿਹਤਰੀ ਵਾਸਤੇ ਕੰਮ ਕਰਦੀਆਂ ਨੇ, ਉਹਨਾਂ ਦੇ ਵਿੱਚ ਤੁਸੀਂ ਦੂਜੇ ਧਰਮਾਂ ਦੇ ਲੋਕਾਂ ਨੂੰ ਵਾੜ ਦਿਓ? ਇਹ ਬਹੁਤ ਵੱਡਾ ਖਿਲਵਾੜ ਹੈ। ਇਹਦੇ ਨਾਲ ਮਿਨੋਰਟੀਜ਼ ਨੂੰ ਮੈਂ ਸਮਝਦਾ ਅਸੁਰੱਖਿਆ ਦੀ ਭਾਵਨਾ ਜਿਹੜੀ ਆ ਉਹ ਉਹਦੇ 'ਚ ਪੈਦਾ ਹੁੰਦੀ ਹੈ। ਇਸ ਕਰਕੇ ਉਹਦਾ ਵੀ ਅੱਜ ਅਸੀਂ ਡਟ ਕੇ ਇਸ ਮੀਟਿੰਗ ਦੇ ਵਿੱਚ ਜਿਹੜਾ ਇਹ ਵਿਰੋਧ ਕੀਤਾ।